ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ ਤੇ ਦੋ ਤੋਕੜ ਨੇ, ਇੱਕ ਤੋਕੜ ਗੱਭਣ। ਤੇ ਆਓ ਆਪਾਂ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਹੋਰ ਠੀਕ ਹੋ? ਵਧੀਆ।
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਮਨੂ ਆ, ਪਿੰਡ ਕੋਠਾ ਗੁਰੂ ਕਾ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ ਆਪਾਂ ਨੂੰ।
ਹੂੰ ਨੇੜੇ ਪਿੰਡ ਬਾਈ?
ਨੇੜੇ ਭਗਤਾ ਰਹਿ ਗਿਆ ਦੋ ਕਿਲੋਮੀਟਰ ਦੇ।
ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਸੌ ਅਠਾਈ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੋ ਗਿਆ ਵੀ ਤਿੰਨ ਮਹੀਨੇ, ਉਹ ਬੱਚੀ ਦੇ ਮਗਰ।
ਬੱਚਾ ਮਗਰ ਬੱਚੀ, ਤਿੰਨ ਕੁ ਮਹੀਨਿਆਂ ਦੀ ਸੂਈ ਵੀ। ਬੱਚੀ ਦਿਖਾਣ ਵਾਲਾ, ਬੱਚੀ ਚੰਗੀ ਆ ਨਾ?
ਹਾਂ, ਬੱਚੀ ਵਧੀਆ ਜੀ, ਬਾਕੀ ਬੱਚੀ ਦੀ ਮਿਲਦੀ ਹੈ ਜੇ।
ਕਿਆ ਬਾਤ ਆ। ਠੀਕ ਆ ਬਾਈ।
ਛੱਡ ਨਹੀਂ ਪੈਂਦੀ ਥੱਲੇ।
ਤੇ ਦੁੱਧ ਕਿੰਨਾ ਹੋਣਾ?
ਦੁੱਧ ਬਈ ਕੰਡਿਆ ਜਮਾ ਬਾਰਾਂ ਕਿਲੋ ਦੋਨਾਂ ਵੇਲਾਂ ਦਾ।
ਠੀਕ ਆ ਬਾਈ, ਬਾਰਾਂ ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਤਿਆਰ ਆ। ਫੇਸ ਦੀ ਬਿਊਟੀ, ਕੱਦ, ਬਰੀਡ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਇਹ ਬੱਚਾ ਮਗਰ ਬੱਚੀ ਆ ਬਾਈ, ਬੈੜ ਚੰਗੀ ਆ, ਦੁੱਧ ਵੀ ਚੰਗਾ, ਬਰੀਡ ਵੀ ਚੰਗੀ ਆ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਭਰਾ?
ਚਵਾਈ ਵਧੀਆ ਵੀ, ਕੋਈ ਮਰਜ਼ੀ ਰੂੰ ਵਰਗੀ ਬੋਲੀ।
ਠੀਕ ਆ ਬਾਈ, ਪੂਰੀ ਰੂੰ ਵਰਗੀ ਪੋਲੀ ਚਵਾਈ ਆ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਕੱਦ, ਬਰੀਡ, ਪ੍ਰਿੰਟ ਪ੍ਰਿੰਟ ਇੱਕ ਨੰਬਰ। ਮੁੱਲ ਕੀ ਆ ਜਾਇਜ਼?
ਮੁੱਲ ਦਾ ਵੀ ਚਾਲੀ ਹਜ਼ਾਰ ਆ।
ਮਾਨਤਾਨ ਹੋ ਜਾ।
ਮਾਨ ਤਾਨ ਕਰਦੇ ਆ, ਲੈ ਜੇ ਭਾਵੇਂ ਚਾਰ ਟਾਈਮ ਚੋ ਕੇ ਆਏ, ਨਹੀਂ ਗੱਲ ਕੋਈ।
ਓਕੇ ਬਾਈ, ਚਾਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਬੱਚੀ ਤੇ ਮਿਲਦੀ ਆ, ਬੱਚੀ ਬਹੁਤ ਚੰਗੀ ਆ, ਬੱਚੀ ਵੀ ਪਲੀ ਪਈ ਆ। ਬੱਚੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ, ਕਿਉਂ ਦੁੱਧ ਪੀਂਦੀ ਆ, ਸਿਹਤ ਵੀ ਤਿਆਰ ਹੋ ਜਾਊਗੀ।
ਹਾਂ ਹਾਂ।
ਬਰੀਡ ਇੱਕ ਨੰਬਰ ਆ, ਮੁੱਲ ਜਮਾ ਜਾਇਜ਼ ਆ। ਥਣ ਦੇਖੋ ਬਈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੁਈ ਇੱਕ ਨੰਬਰ ਆ। ਦੋ ਨੰਬਰ ਤੇ ਬਈ ਤੋਕੜ ਗੱਭਣ।
ਇਹ ਤੋਕੜ ਗੱਭਣਾ ਬਈ।
ਜਰਸੀ ਤੋਕੜ ਗੱਭਣ, ਕਿੰਨੇ ਟਾਈਮ ਦੀ ਗੱਭਣ ਹੈ?
ਹਾਂ, ਤਿੰਨ ਮਹੀਨੇ ਗੱਭਣਾ ਤੇ ਸੱਤ ਕਿਲੋ ਦੁੱਧ ਆ ਬਈ।
ਠੀਕ ਆ ਬਾਈ, ਚੈੱਕ ਕਰਵਾਈ ਵੀ ਆ?
ਹਾਂ, ਚੈੱਕ ਆਪਣੇ ਵਾਲਾ ਕਰਾ ਲਿਆ ਸੀ।
ਅਗਲਾ ਬਾਈ ਬਾਈ ਕਹਿੰਦਾ ਆਪਦੀ ਕਰਵਾ ਲਿਓ ਚੈੱਕ। ਠੀਕ ਆ, ਬਾਈ ਦੀ ਚੈੱਕ ਕਰਵਾਈ ਵੀ ਆ, ਚੈੱਕ ਪਾਸ ਆ ਗਈ। ਥਣ ਨੇੜ ਤੋਂ ਚੈੱਕ ਕਰਵਾਨੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਬਰੀਡ ਇੱਕ ਨੰਬਰ ਆ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਜਰਸੀ ਬਰੀਡ ਆ ਬਾਈ। ਗਰਮੀ ਤਾਂ ਵੈਸੇ ਉਹ ਪਹਿਲੇ ਨੰਬਰ ਵਾਲੀ ਵੀ ਨਹੀਂ ਮੰਨਦੀ, ਇਹ ਵੀ ਨਹੀਂ ਮੰਨਦੀ। ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਮੁੱਲ ਬਈ ਛੱਬੀ ਹਜ਼ਾਰ ਰੁਪਇਆ ਯਾਰ।
ਛੱਬੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਮਾਂ ਤਾਂ ਉਹਦਾ ਮੁੱਲ ਹੀ ਬੱਚੀਆਂ ਕਰਿਆ ਜਣੇ ਹੈਂ।
ਸਹੀ ਆ ਬਾਈ, ਹੂੰ ਮੁੱਲ ਜਮਾ ਜਾਇਜ਼ ਰੱਖਿਆ ਬਾਈ ਨੇ, ਛੱਬੀ ਹਜ਼ਾਰ ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ, ਫਿਰ ਵੀ ਚਲੋ ਮੌਕੇ ਤੇ ਹੋ ਜਾਊਗਾ ਬਾਈ। ਬੈੜ ਚੰਗੀ ਆ, ਜਰਸੀ ਬਰੀਡ ਆ, ਮਿਲਦੀ ਬਹੁਤ ਘੱਟ ਆ, ਮੰਗ ਚੰਗੀ ਆ, ਖਾਸ ਕਰਕੇ ਤੋਕੜ ਗੱਭਣ। ਠੀਕ ਹੈ ਕਿ ਨਹੀਂ? ਬਿਊਟੀ ਚੈੱਕ ਕਰੋ, ਬਿਊਟੀ ਇੱਕ ਨੰਬਰ, ਟੋਆ ਟੋਆ ਇੱਕ ਨੰਬਰ। ਅੱਗੇ ਬਾਈ ਤਿੰਨ ਨੰਬਰ ਤੋਕੜ ਆ ਗਈ।
ਇਹ ਤੋਕੜਾ ਬਈ।
ਕਿਹੜਾ ਸੂਆ ਵੀਰੇ?
ਇਹ ਸੂਏ ਦੂਜਾ ਸੂਆ ਬਈ।
ਓਕੇ ਬਾਈ, ਤੇ ਦੁੱਧ ਕਿੰਨਾ ਗਾ ਹੁਣ?
ਦੁੱਧ ਹੋਊ ਗਿਆਰਾਂ ਕਿਲੋ ਜੰਮ ਕੰਡੇ ਵਾਲਾ।
ਠੀਕ ਆ ਬਾਈ, ਗਿਆਰਾਂ ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ। ਫੇਸ ਦੀ ਬਿਊਟੀ ਬੋਦੀ ਬਾਦੀ ਤੇ ਪਲੀ ਵੀ ਬਹੁਤ ਆ ਨਾ, ਰਾਜੀ ਫੁੱਲ ਆ।
ਹਾਂ, ਪਲੀ ਬਾਈ।
ਖੋਲ ਦੇ ਤੋਰ ਦੇ।
ਹਾਂ, ਬਾਕੀ ਆਪਾਂ ਦੇਣੀ ਹੈ ਖਾਲੀ ਆ, ਪੰਜਾਹ ਦਾ ਟੀਕਾ ਵੀ ਭਰਾ ਵਾ, ਜਦੋਂ ਆਪਾਂ ਲਈ ਆ ਉਹਨੇ ਦੱਸਿਆ ਆਪਾਂ ਨੂੰ।
ਓਕੇ, ਪੰਜਾਹ ਕੁ ਦਿਨ ਹੋ ਗਏ ਬਾਈ ਕਹਿੰਦਾ ਟੀਕਾ ਭਰਾ ਇਹਨੂੰ, ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇ ਦੇਣੀ।
ਹਾਂ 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 ਹਾਂ, ਖਾਲੀ ਮੰਨ ਕੇ ਦੇਣੀ ਆ।
ਖੋਲ ਦੇ ਬਾਈ, ਤੋਰ ਦੇ। ਬਰੀਡ ਪ੍ਰਿੰਟ ਇੱਕ ਨੰਬਰ ਆ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਲੇਵਾ ਦੇਖੋ, ਤਾਜ਼ੀਆਂ ਵਾਲਾ ਲੇਵਾ ਕਰਮ ਵਾਲੀ ਲਈ ਫਿਰਦੀ ਆ। ਤੋਰਾ ਦੇਖੋ, ਤੋਰਾ ਇੱਕ ਨੰਬਰ ਆ।
ਮੁੱਲ ਕੀ ਆ ਬਾਈ ਜਾਇਜ਼?
ਇਹਦਾ ਮੁੱਲ ਵੀ ਪੈਂਤੀ ਹਜ਼ਾਰ ਰੁਪਿਆ।
ਪੈਂਤੀ ਹਜ਼ਾਰ, ਮਾਨਤਾਨ ਹੋ ਜੂ?
ਮਾਨ ਤਾਨ ਕਰ ਦਾਂਗੇ, ਜਿਵੇਂ ਆਪਾਂ ਮੁੱਲ ਪਹਿਲਾਂ ਜਾਇਜ਼ ਹੀ ਕਰਿਆ।
ਜਮਾ ਜਾਇਜ਼ ਮੁੱਲ ਆ, ਪੈਂਤੀ ਹਜ਼ਾਰ ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਬਰੀਡ ਚੈੱਕ ਕਰੋ, ਰਾਜੀ ਫੁੱਲ ਆ, ਕੋਈ ਲਿੱਸੀ ਲਾਮੀ ਨਹੀਂ।
ਹਾਂ ਹਾਂ
ਆਰਡਰ ਆਰਡਰ ਇੱਕ ਨੰਬਰ ਆ। ਥਣ ਨੇੜੇ ਤੋਂ ਚੈੱਕ ਕਰਵਾਨੇ, ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ ਨੇ। ਕਿਆ ਬਾਤ ਹੈ, ਚਵਾਈ ਇੱਕ ਨੰਬਰ ਹੈ।
ਹਾਂ ਹਾਂ।
ਹੂੰ ਅੱਗੇ ਬਈ ਲਾਸਟ।
ਇਹ ਸੂਈ ਪਰਸੋਂ ਬਈ ਇਹ।
ਠੀਕ ਹੈ ਬਾਈ।
ਉਹ ਸੀਲ ਠੰਡੀ ਬਹੁਤ ਆ, ਊਂ ਜਿਹੜੇ ਮੜਾ ਜਿਹਾ ਕੈਮਰੇ ਕਰਕੇ ਕਰਦੀ ਆ, ਜਿੰਨੀ ਕਹਦੇ ਉਨੀ ਠੰਡੀ ਆ ਬਈ।
ਠੀਕ ਆ ਬਾਈ, ਠੀਕ ਆ ਬਾਈ।
ਐਂ ਲੱਗਦਾ ਕਿ ਮਾਰਦੇ ਪੈਰ ਵੀ ਨੀ ਨਿਆਣਾ ਪਾਲਨੇ ਆ।
ਹੱਥ ਉੱਤ ਫੇਰ ਕੇ ਦਿਖਾ ਦੇ, ਕੋਈ ਚੱਕਰ ਨਹੀਂ ਬਾਈ। ਪਰਸੋਂ ਸੂਈ ਆ ਹੈ।
ਹਾਂ ਹਾਂ, ਪਰਸੋਂ।
ਬੱਚਾ ਕੀ ਦੇਤਾ ਇਹਨੇ?
ਮਗਰ ਬੱਚਾ ਬਈ।
ਬੱਚਾ ਦੇਤਾ ਬਾਈ।
ਹੂੰ, ਐ ਸੀਲ ਐ ਨਹੀਂ।
ਕਿੰਨਾ ਕੁ ਬੌਲਾ ਬੋਲਾ ਕਿੰਨਾ ਕੁ ਹੁਣ ਬੌਲਾ ਕਿੰਨਾ?
ਕਿਵੇਂ? ਬੋਲਾ ਜਾਂ ਅੱਠ ਕਿਲੋ, ਅੱਠ ਨੌਂ ਕਿਲੋ ਦੋਨਾਂ ਵੇਲਾਂ ਦਾ।
ਓਕੇ ਬਾਈ, ਠੀਕ ਆ ਬਾਈ।
ਹੂੰ ਹਾਂ ਹਾਂ, ਬਾਕੀ ਸੀਲ ਜਿੰਨੀ ਕਹਦੇ ਉਹਨੂੰ ਹੀ ਆ।
ਬਰੀਡ ਚੰਗੀ ਆ, ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਫੁੱਲ ਆਊਗੀ ਬਾਈ। ਮੱਝ ਨਾਲ ਦਾ ਦੁੱਧ ਦੇਣਾ ਤੇ ਭਾਅ ਜਮਾਂ ਛੋਟਾ ਹੋਊਗਾ ਮੱਝ ਨਾਲੋਂ।
ਹਾਂ ਹਾਂ
ਤੇ ਥਣ ਦੇਖੋ, ਥਣ ਬੜਾ ਕਮਾਲ ਦਾ, ਥੋੜਾ ਕੈਮਰੇ ਤੋਂ ਜਾਗਦੀ ਹੈ, ਕੋਈ ਚੱਕਰ ਨਹੀਂ।
ਹੂੰ।
ਤੇ
ਸੀਲ ਇੰਨੀ ਆ ਬਾਂਦੀ ਯਾਰ, ਪੈਸੇ ਵੀ ਦੋ ਇੰਚ ਹੋ ਕੇ ਪਾ ਦੇ ਯਾਰ।
ਠੀਕ ਆ ਬਾਈ।
ਹਾਂ, ਇਹਦਾ ਬਸ ਤੇਈ ਇਹ ਦੇ ਦਾਂਗੇ ਯਾਰ।
ਕੀ ਮੁੱਲ ਆ ਬਾਈ ਇਹਦਾ? ਤੇਈ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ, ਜਮਾਂ ਜਾਇਜ਼ ਮੁੱਲ।
ਹਾਂ
ਥਣ ਦੇਖੋ, ਮੱਝ ਨਾਲ ਦਾ ਥਣ ਲੱਗਿਆ, ਮੱਝ ਨਾਲ ਦਾ ਹੀ ਦੁੱਧ ਦੇਣਾ ਬਾਈ।
ਹਾਂ ਹਾਂ।
ਲੇਵਾ ਇੱਕ ਨੰਬਰ ਆ ਬਾਈ ਕਹਿੰਦਾ, ਕੋਈ ਚੱਕਰ ਹੀ ਨਹੀਂ। ਚਵਾਈ ਚੁਵਾਈ ਦਾ ਕੋਈ ਚੱਕਰ ਹੀ ਨਹੀਂ, ਕੋਈ ਐ ਠੰਡੀ ਠੁੰਡੀ ਫੁੱਲ ਹੋ।
ਚਵਾਈ ਵਧੀਆ ਬਈ। ਹਾਂ ਹਾਂ, ਮੈਂ ਕਹਿੰਦਾ ਨਿਆਣਾ ਨੇ ਪੈਰ ਵੀ ਨੀ ਚੱਕਦੀ ਯਾਰ, ਜਦੋਂ ਚੋਲਾ ਬਾਹਰ ਧਰ ਕੇ ਚੋਨੇ ਆਪਾਂ।
ਠੀਕ ਆ ਬਾਈ, ਓਕੇ ਬਾਈ, ਠੀਕ ਆ।
ਹੂੰ।
ਬਾਈ ਕਹਿੰਦਾ ਭਾਵੇਂ ਨਿਆਣਾ ਵੀ ਨਾ ਪਾ, ਬਾਲਟੀ ਧਰ ਕੇ ਮੌਜ ਨਾਲ ਚੋਲਾ, ਕੋਈ ਚੱਕਰ ਨਹੀਂ। ਤਾਜੀ ਸੂਈ ਦਾ ਕਰਕੇ ਬੱਚੇ ਦਾ ਥੋੜਾ ਜਿਹਾ ਕਰਦੀ ਆ, ਉਹਦਾ ਕਰਕੇ ਥੋੜਾ ਜਿਹਾ ਉਹ ਕਰਦੀ ਆ ਹਨਾ।
ਹਾਂ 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 ਹਾਂ, ਉਹਦਾ ਕਰਦੀ ਆ।
ਹੁਣ ਠੰਡੀ ਸੀਲ ਆ, ਬਾਈ ਕਹਿੰਦਾ ਭਾਵੇਂ ਦੋ ਡੰਗ ਚੋ ਲਿਓ, ਕੋਈ ਚੱਕਰ ਹੀ ਨਹੀਂ।
ਹਾਂ ਹਾਂ।
ਮੁੱਲ ਸਾਰੀਆਂ ਦੀ ਬਾਈ ਨੇ ਜਾਇਜ਼ ਰੱਖਿਆ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।